ਅੱਜ Eid-ul-Fitr ਦਾ ਮੁਕੱਦਸ ਦਿਹਾੜਾ ਹੈ, ਜਿਹੜਾ ਕਿ ਉਨੱਤੀ ਰੋਜ਼ੇ ਰੱਖਣ ਤੋਂ ਬਾਅਦ ਜਿਹੜਾ ਹੈ ਉਹ ਪੂਰੀ ਦੁਨੀਆ ਦੇ ਵਿੱਚ ਇਸ ਵਾਰ ਮਨਾਇਆ ਜਾ ਰਿਹਾ ਹੈ। ਤੇ ਇਸ ਈਦ ਦੇ ਮੌਕੇ ਤੇ ਮੈਂ ਪੂਰੀ ਦੁਨੀਆ 'ਚ ਵਸਦੇ ਖਾਸ ਕਰ ਪੰਜਾਬੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਔਰ ਇਹ ਈਦ ਜਿਹੜੀ ਹੈ ਖਾਸ ਕਰ ਨਾਰਾਜ਼ਗੀਆਂ ਨੂੰ ਦੂਰ ਕਰਨ ਵਾਲੀ ਈਦ ਹੈ, ਨਫ਼ਰਤ ਨੂੰ ਮੁਹੱਬਤ ਦੇ ਵਿੱਚ ਤਬਦੀਲ ਕਰਨ ਦੀ ਈਦ ਹੈ, ਪੁਰਾਣੀਆਂ ਰੰਜਿਸ਼ਾਂ ਨੂੰ ਭੁਲਾ ਕੇ ਗਲੇ ਮਿਲਣ ਦੀ ਈਦ ਹੈ। ਤੇ ਇਸ ਈਦ ਦੇ ਮੌਕੇ ਤੇ ਮੈਂ ਕਹਿਣਾ ਚਾਹੂੰਗਾ ਸਾਰਿਆਂ ਨੂੰ ਕਿ ਅਗਰ ਕਿਸੇ ਦੇ ਨਾਲ ਕੋਈ ਨਾਰਾਜ਼ਗੀ ਹੈ, ਬਿਲਕੁਲ ਉਹਨੂੰ ਦੂਰ ਕਰਤਾ ਜਾਣਾ ਚਾਹੀਦਾ, ਇੱਕ ਕਦਮ ਅੱਗੇ ਵੱਧ ਕੇ ਦੂਸਰੇ ਦੇ ਨਾਲ ਗਲੇ ਮਿਲਣਾ ਚਾਹੀਦਾ, ਰੰਜਿਸ਼ਾਂ ਨੂੰ ਭੁਲਾ ਕੇ ਮੁਹੱਬਤ ਦਾ ਜਿਹੜਾ ਪੈਗਾਮ ਹੈ ਉਹ ਆਮ ਕਰ ਲੈਣਾ ਚਾਹੀਦਾ।
ਲੀਡਰ ਵੀ ਪਹੁੰਚੇ ਸੀਗੇ ਢਾਈ ਲੱਖ ਦੀ ਜਿਹੜੀ ਹੈ।
ਹਾਂ, ਅੱਜ ਸਾਡੇ Ludhiana ਦੇ ਰਾਜ ਸਭਾ ਦੇ ਐਮ ਪੀ ਜਿਹੜੇ ਨੇ ਸ਼੍ਰੀ ਸੰਜੀਵ ਅਰੋੜਾ ਜੀ, ਸਾਡੇ ਹਲਕੇ ਦੇ ਜਿਹੜੇ ਐਮ ਐਲ ਏ ਨੇ ਮਾਨਯੋਗ ਅਸ਼ੋਕ ਪਰਾਸ਼ਰ ਪੱਪੀ ਜੀ, ਔਰ ਸਾਡੇ ਭਾਜਪਾ ਦੇ ਜਿਹੜੇ ਪ੍ਰਵਕਤਾ ਨੇ ਸ਼੍ਰੀ ਪਰਮਿੰਦਰ ਮਹਿਤਾ ਜੀ, ਔਰ ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੀਡਰਾਂ। ਤੇ ਅੱਜ ਸਾਰਾ ਦਿਨ ਹੀ ਵੱਖ-ਵੱਖ ਧਰਮਾਂ ਦੇ ਜਿਹੜੇ ਲੋਕ ਨੇ ਉਹ ਜਾਮਾ ਮਸਜਿਦ ਦੇ ਵਿੱਚ ਈਦ ਮਿਲਣ ਦੇ ਲਈ ਆਉਣਗੇ। ਤੇ ਮੈਂ ਸਮਝਦਾ ਹਾਂ ਕਿ ਇੱਕ ਮੁਹੱਬਤ ਦਾ ਗੁਲਦਸਤਾ ਹੈ ਪੰਜਾਬ ਜਿਹੜਾ, ਔਰ ਪੂਰੇ ਭਾਰਤ ਨੂੰ ਇਹ ਸੁਨੇਹਾ ਦੇ ਰਿਹਾ ਕਿ ਅਸੀਂ ਹਰੇਕ ਤਿਉਹਾਰ, ਚਾਹੇ ਉਹ ਈਦ ਹੋਵੇ, ਦੀਵਾਲੀ ਹੋਵੇ, ਗੁਰਪੁਰਬ ਹੋਵੇ, ਉਹ ਆਪਸ 'ਚ ਰਲ ਮਿਲ ਕੇ ਜਿਹੜੇ ਹੈ ਉਹ ਮਨਾਉਂਦੇ ਆ। ਤੇ ਲੇਕਿਨ ਜੀ
ਜਗ੍ਹਾ ਦੀ ਵੀ ਡਿਮਾਂਡ ਕੀਤੀ ਜਾ ਰਹੀ ਹੈ।
ਹਾਂ, ਈਦਗਾਹ ਜਿਹੜੀ ਹੈ ਨਹੀਂ ਹੈ, ਲੋਕਾਂ ਨੂੰ ਸੜਕ 'ਤੇ ਨਮਾਜ਼ ਪੜ੍ਹਨੀ ਪੈਂਦੀ ਹੈ। ਉਸ ਬਾਰੇ ਮੈਂ ਐਮ ਪੀ ਸਾਹਿਬ ਨੂੰ।